ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੋਪ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡਾ welcome ਕਰਦੇ ਹਾਂ ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਆਪਾਂ ਸਟਾਰਟ ਕੀਤਾ ਬਹੁਤ ਦਿਨਾਂ ਬਾਅਦ, 10-11 ਦਿਨ ਹੋ ਗਏ ਵਲੌਗ ਪਾਏ ਨੂੰ। ਸੋ ਆਪਾਂ ਸੋਚਿਆ ਅੱਜ ਵਲੌਗ ਬਣਾਈਏ। ਤੇ ਮੈਂ ਦੇਖੋ ਕੀ ਕਰ ਰਹੀ ਸੀ, ਇਹਦੀ ਵੇਟ 'ਚ ਖੜੀ ਆ, ਇਹ ਆ ਹੀ ਨਹੀਂ ਰਿਹਾ ਕਦੋਂ ਦਾ, ਆ ਜਾ। ਤੇ ਆਪਾਂ ਨੂੰ ਇੱਕ ਮੈਰਿਜ ਆਈ ਆ ਤੇ ਮੈਰਿਜ ਕਿਹਦੀ ਆ? ਹਰਸ਼ ਦੇ ਜਿਹੜੇ ਮਤਲਬ ਤਾਏ ਦੇ ਮੁੰਡੇ ਦੀ ਆ, ਇਹਦੇ ਕਜ਼ਨ ਦੀ ਮੈਰਿਜ ਆ। ਤੇ ਆਪਾਂ ਜਾਣਾ 13 ਤੇ 14, 15 ਨੂੰ, ਫੈਬ ਨੂੰ। ਤੇ ਅੱਜ ਹੈਗੀ ਆ 8 ਤਰੀਕ ਹੋ ਗਈ ਤੇ ਅੱਜ ਆਪਾਂ ਜਾਵਾਂਗੇ ਸ਼ਾਪਿੰਗ ਕਰਨ ਤੇ ਉਹ ਵੀ ਤੁਹਾਨੂੰ ਦਿਖਾਉਂਦੀ ਆ। ਮੈਂ ਤਾਂ ਹਜੇ ਫਰੈਸ਼ ਵੀ ਨਹੀਂ ਹੋਈ, ਮੈਂ ਹਜੇ ਫਰੈਸ਼ ਹੋਊਂਗੀ ਤੇ ਫਿਰ ਥੋੜ੍ਹੀ ਬਹੁਤੀ ਘਰ ਦੀ ਸਫਾਈ ਕਰਕੇ ਫਿਰ ਆਪਾਂ ਚੱਲਦੇ ਹਾਂ। ਦੇਖੋ, ਧੁੱਪ ਵੀ ਬਹੁਤ ਹੈ ਇੱਧਰ। ਆਹ ਜਿਹੜੀ ਵਿਆਹ ਦੇ ਕਾਰਡ ਦੇ ਨਾਲ ਆਈ ਸੀਗੀ, ਇਹ ਤਾਂ ਖਤਮ ਕਰਤੀ ਖਾ ਖਾ ਕੇ। ਸੋ ਬਹੁਤ ਟੇਸਟੀ ਸੀ। ਤੇ ਹੁਣ ਆਪਾਂ ਫਰੈਸ਼ ਹੁੰਨੇ ਆ। ਤੇ ਆ ਵੀ ਇੱਧਰ ਬੈਠੇ ਹੋਏ ਸੀਗੇ, ਇਹਨਾਂ ਨੇ ਵੀ ਨਹਾਉਣਾ ਹਜੇ, ਇਹ ਨਹਾਏ ਨਹੀਂ ਹੈਗੇ ਹਜੇ ਤੱਕ। ਤੁਸੀਂ ਕਦੋਂ ਨਹਾਉਣਾ ਹੈ? ਉੱਠ ਜਾਓ, ਜਲਦੀ ਉੱਠ ਜਾਓ। ਤੇ ਮੈਂ ਵੀ ਫਰੈਸ਼ ਹੁੰਨੀ ਆ। ਅੱਜ ਤਾਂ ਮੈਂ ਗਾਇਸ ਜਲਦੀ ਉੱਠ ਗਈ ਸੀਗੀ, ਜਲਦੀ ਹੀ 9:30 ਵਜੇ ਉੱਠ ਗਈ ਸੀਗੀ। ਤੇ ਮੈਂ ਇੱਧਰ ਛੋਟੇ ਛੋਟੇ ਤੌਲੀਏ ਸੁੱਕਣੇ ਪਾਤੇ ਧੁੱਪ ਦੇ ਵਿੱਚ। ਧੁੱਪ ਵੀ ਦੇਖੋ ਬਹੁਤ ਜ਼ਿਆਦਾ ਹੈ। ਤੇ ਬਸ ਆਪਾਂ ਹੁਣ ਰੈਡੀ ਹੁੰਨੇ ਆ। ਤੁਸੀਂ ਵੀ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਕਿਵੇਂ ਦਾ। ਤੇ ਜਿਹੜੇ ਇਸ ਚੈਨਲ ਤੇ ਨਵੇਂ ਨੇ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤੇ ਹੁਣ ਜਿਵੇਂ ਮੈਰਿਜ ਆ, ਅੱਗੇ ਅੱਗੇ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ। ਤੇ ਹੁਣ ਆਪਾਂ ਵਲੌਗ ਪਾਵਾਂਗੇ ਹੈ ਨਾ, ਮੈਰਿਜ ਫੰਕਸ਼ਨ ਦੇ, ਜਿਹੜੇ ਵੀ ਫੰਕਸ਼ਨ ਹੋਣਗੇ ਉਹਦੇ ਆਪਾਂ ਵਲੌਗਸ ਪਾਉਂਦੇ ਰਵਾਂਗੇ। ਸੋ ਤੁਸੀਂ ਸਾਰੇ ਵਲੌਗਸ ਨੂੰ ਦੇਖਿਓ ਅੱਗੇ ਅੱਗੇ। ਤੇ ਇੱਕ ਹੋਰ ਸਰਪ੍ਰਾਈਜ਼ ਆ ਤੁਹਾਡੇ ਲਈ, ਤੇ ਪਰ ਮੈਂ ਦੱਸਣਾ ਨਹੀਂ, ਤੁਸੀਂ ਵਲੌਗ ਨੂੰ ਦੇਖਿਓ, ਸਬਸਕ੍ਰਾਈਬ ਕਰ ਲਓ। ਸੋ ਗਾਇਸ, ਆਹ ਵਾਲੀ ਮੈਂ ਵੀਅਰ ਕਰੂੰਗੀ, ਆਹ ਵਾਲਾ ਸੂਟ, ਇਹਦੇ ਨਾਲ ਕੁੜਤੀ, ਤੇ ਇਹਨੂੰ ਹੁਣ ਮੈਂ ਪ੍ਰੈਸ ਕਰਾਂ ਕਰਨਾ। ਤੁਸੀਂ ਫੇਰ ਬੈਠ ਗਏ ਲਾਈਟਾਂ ਜੀ ਬੰਦ ਕਰਕੇ। ਸੋਣਾ ਹੈ ਹੁਣ ਫੇਰ, ਜਾਣਾ ਨਹੀਂ ਹੈਗਾ? ਮੰਮਾ ਕਹਿੰਦੇ ਚਲੋ। ਮੈਂ ਤਾਂ ਆਪ ਪ੍ਰੈਸ ਕਰਨ ਲੱਗੀ ਆ। ਹਨੇਰਾ ਜਿਹਾ ਕਰਕੇ ਬੈਠ ਗਏ ਵੀ ਮੈਂ ਹੁਣ ਸੋਣਾ ਏ। ਮੈਨੂੰ ਕੱਪੜੇ ਦੱਸ ਦਿਓ, ਮੈਂ ਪ੍ਰੈਸ ਕਰ ਦਿੰਦੀ ਆ ਜਿਹੜੇ ਤੁਸੀਂ ਪਾਉਣੇ ਆ। ਹਮੇਸ਼ਾ ਲੇਟ ਕਰਾਉਣਾ ਹੁੰਦਾ ਏ। ਸੋ ਗਾਇਸ, ਆਪਾਂ ਫਰੈਸ਼ ਹੋ ਗਏ ਸੀਗੇ ਤੇ ਮੈਂ ਆਹ ਵਾਲਾ ਸੂਟ ਵੀਅਰ ਕੀਤਾ, ਦੇਖੋ। ਤੇ ਹੁਣ ਆਪਾਂ ਬੈਠ ਗਏ ਸੀਗੇ ਧੁੱਪ ਦੇ ਵਿੱਚ। ਧੁੱਪ ਬਹੁਤ ਚੜ੍ਹੀ ਹੋਈ ਹੈ, ਦੇਖੋ ਗਾਇਸ।
ਆਪਾਂ ਚੱਲਦੇ ਹਾਂ। ਸੋ ਗਾਇਜ਼, ਆਪਾਂ ਹੋ ਗਏ ਰੈਡੀ, ਹਰਸ਼ ਫਰੈਸ਼ ਹੋ ਰਹੇ ਆ। ਤੇ ਦੇਖੋ, ਮੈਂ ਆਹ ਵਾਲਾ ਸੂਟ ਵੀਅਰ ਕੀਤਾ, ਤੁਸੀਂ ਵੀਡੀਓਜ਼ ਦੇ ਵਿੱਚ ਦੇਖਿਆ ਹੀ ਹੋਣਾ। ਤੇ ਹੁਣ ਆਪਾਂ ਚੱਲਦੇ ਹਾਂ ਸੂਟ ਲੈਣ, ਬਹੁਤ ਲੇਟ ਹੋ ਗਏ। ਮੈਂ ਕਿੰਨੇ ਦਿਨਾਂ ਦੀ, ਮੈਂ ਕਦੇ ਚੰਡੀਗੜ੍ਹ ਗਈ ਸੀਗੀ ਥੋੜ੍ਹੇ ਦਿਨ ਪਹਿਲਾਂ ਹਰਸ਼ ਨਾਲ, ਤੇ ਉਦੋਂ ਪਸੰਦ ਕਰਕੇ ਆਈ। ਫਿਰ ਉਸ ਤੋਂ ਬਾਅਦ ਫੇਰ ਗਏ ਸੀ, ਫਿਰ ਉਰੇ ਸਰਹੰਦ ਪਸੰਦ ਕੀਤੇ, ਮੈਨੂੰ ਪਸੰਦ ਹੀ ਨਹੀਂ ਆਇਆ। ਤੇ ਹੁਣ ਬਸ ਲੈ ਲੈਣਾ ਮੈਨੂੰ ਜਿਹੜਾ ਵੀ ਪਸੰਦ ਆਇਆ। ਤੇ ਹੁਣ ਆਪਾਂ ਸਰਹੰਦ ਹੀ ਲੈਣੇ ਆ, ਸ਼ਾਪਿੰਗ ਕਰਨੀ ਆ, ਟਾਈਮ ਹੀ ਨਹੀਂ ਹੈਗਾ ਫਿਰ ਕਿਤੇ ਹੋਰ ਜਾਣ ਦਾ। ਸੋ ਮੈਨੂੰ ਐਂ ਆ ਵੀ ਕੋਈ ਨਾ ਸਟਿਚ ਵੀ ਕਰ ਦੂਗਾ ਇੰਨੀ ਜਲਦੀ, ਕਿਉਂਕਿ ਕੋਈ ਸਟਿਚ ਵੀ ਨਹੀਂ ਕਰਦਾ। ਤੇ ਫਿਰ ਆਪਾਂ ਲੈਂਦੇ ਹਾਂ, ਫਿਰ ਸਟਿਚ ਕਰਨ ਵੀ ਦੇਣ ਜਾਵਾਂਗੇ। ਸੋ ਗਾਇਜ਼, ਆਪਾਂ ਹੁਣ ਗੁੰਨ ਰਹੇ ਸੀਗੇ ਆਟਾ। ਤੇ ਹਲੇ ਇੱਕ ਹੱਥ ਨਾਲ ਵਲੌਗ ਬਣਾ ਰਹੀ ਹਾਂ, ਇੱਕ ਹੱਥ ਨਾਲ ਆਟਾ ਗੁੰਨ ਰਹੀ ਹਾਂ। ਹਰਸ਼ ਕਹਿੰਦੇ ਮੰਮੀ ਮੈਂ ਰੋਟੀ ਖਾਣੀ ਆ, ਰੋਟੀ ਖਾ ਕੇ ਜਾਣੀ ਆ। ਪਹਿਲਾਂ ਨਹੀਂ ਚੱਜ ਨਾਲ ਖਾਈ ਰੋਟੀ। ਤੇ ਹੁਣ ਮੈਂ ਆਟਾ ਗੁੰਨ ਕੇ ਰੋਟੀ ਬਣਾਉਣੀ ਆ ਤੇ ਮੰਮਾ ਸਬਜ਼ੀ ਬਣਾ ਗਏ ਸੀਗੇ। ਆਪਾਂ ਵੀ ਹੁਣ ਜਾਣਾ, ਹਰਸ਼ ਤਾਂ ਫਰੈਸ਼ ਹੋ ਕੇ ਹੁਣ ਰੈਡੀ ਹੋਣ ਲੱਗੇ ਆ। ਤੇ ਮੰਮਾ ਕਹਿੰਦੇ ਪਹਿਲਾਂ ਅਸੀਂ ਚੱਲ ਜਾਂਦੇ ਆ, ਉਹ ਕਹਿੰਦੇ ਤੁਸੀਂ ਲੇਟ ਕਰਵਾ ਰਹੇ ਹੋ, ਫਿਰ ਹੁਣ ਆਪਾਂ ਜਾਵਾਂਗੇ। ਤੇ ਮੈਂ ਵੀ ਬਸ ਆਟਾ ਗੁੰਨ ਕੇ ਰੋਟੀ ਦੇ ਕੇ ਹਰਸ਼ ਨੂੰ, ਹਰਸ਼ ਨੇ ਵੀ ਜਾਣਾ ਸੀ ਦੋਹੇ ਜਾਣੇ। ਹਰਸ਼ ਨੇ ਵੀ ਆਪਣੇ ਜਿਹੜੇ ਮਤਲਬ ਕੋਟ ਪੈਂਟ ਦਾ ਨਾ, ਹਜੇ ਉਹਦਾ ਵੀ ਸਾਈਜ਼ ਦੇ ਕੇ ਆਉਣਾ ਹੈ। ਬਹੁਤ ਕੰਮ ਪਿਆ, ਵਿਆਹ ਨੇੜੇ ਆਈ ਜਾਂਦਾ ਹੈ। ਸੋ ਪਤਾ ਨਹੀਂ ਕੀ ਬਣੂਗਾ, ਵਿਆਹ ਨੇੜੇ ਆਈ ਜਾਂਦਾ, ਹਜੇ ਤਿਆਰੀ ਕੋਈ ਵੀ ਨਹੀਂ ਹੋਈ ਹੈਗੀ। ਬਸ ਹੁਣ ਆਪਾਂ ਰੋਟੀ ਬਣਾਉਂਦੇ ਹਾਂ।
ਵੈਲੀ ਹੋ ਗਿਆ ਕੁੱਤੀ ਦੇ ਸੋਟੀ ਮਾਰ ਕੇ।
ਸੋ ਗਾਇਸ, ਹੁਣ ਆਪਾਂ ਚੱਲੇ ਆ।
ਪੁੱਤ ਕੇ ਨੀ ਚੱਲਦੀ ਗੰਡਾਸੀ ਦੇਖ ਕੇ, ਚੱਲਦੀ ਗੰਡਾਸੀ ਦੇਖ ਕੇ ਰਾਹ ਛੱਡ ਕੇ।
ਜਲਦੀ ਤਿਆਰ ਹੋ ਜਾਓ, ਟਾਈਮ ਦੇਖਿਓ ਕਿੰਨਾ ਹੋ ਗਿਆ। ਮੈਂ ਸਟਿਚ ਵੀ ਕਰਵਾਉਣੇ ਆ ਸੂਟ ਫਿਰ।
ਤੇਰੇ ਗੰਡਾਸੀ ਦੇਖ ਕੇ।
ਤੁਹਾਡੇ ਨਹੀਂ ਕਦੇ ਤਿਆਰ ਹੋਣ ਲੱਗੇ ਵੇ, ਜਲਦੀ ਕਰੋ, ਮੈਨੂੰ ਨਹੀਂ ਪਤਾ।
ਕੇ ਰਾਹ ਛੱਡ ਕੇ ਚੁੰਡੀ ਦੇ ਯਾਰ ਤੇਰੇ।
ਤੇ ਫਿਰ ਆਪਾਂ ਲੈਂਦੇ ਆ ਸੋਹਣੇ ਸੋਹਣੇ ਸੂਟ, ਦੇਖਦੇ ਆ ਇੱਥੇ ਜਾ ਕੇ ਪਸੰਦ ਆਉਣਗੇ ਕਿ ਨਹੀਂ। ਤੈਨੂੰ ਨਹੀਂ ਕੁਝ ਮਿਲਣਾ, ਠੀਕ ਹੈ ਨਾ?
ਕੋਟ ਪੈਂਟ ਸਵਾਏਂਗੇ ਨਵਾਂ।
ਕੁਝ ਨਹੀਂ ਤੁਹਾਨੂੰ ਮਿਲਣਾ।
ਕੁੜਤੇ ਪਜਾਮੇ, ਜੈਕਟਾਂ।
ਮੇਰੇ ਨਾਲ ਮੈਚਿੰਗ ਕਰ ਲਿਓ, ਜਿਵੇਂ ਦਾ ਮੈਂ ਪਹਿਲਾਂ ਸੂਟ।
ਜੈਕਟਾਂ ਤੇ ਜੁੱਤੀਆਂ ਦਾ ਸ਼ੌਂਕੀ ਹੈ।
ਜਲਦੀ ਕਰੋ। ਇੱਧਰ ਆਪਾਂ ਆਹ ਵਾਲਾ ਮੈਂ ਸੂਟ ਲਿਆ ਸੀਗਾ ਗਾਇਸ, ਮੈਂ ਤੁਹਾਨੂੰ ਬਾਅਦ ਚ ਕੱਢ ਕੇ ਦਿਖਾਉਂਗੀ ਕਿਉਂਕਿ ਹੁਣ ਮੈਂ ਚੰਗੀ ਤਰ੍ਹਾਂ ਇਹਦੇ ਵਿੱਚ ਪਾ ਲਿਆ। ਆ ਇੱਕ ਮੋਟਾ ਜਿਹਾ ਸੂਟ ਆ ਤੇ ਹਰਸ਼ ਦੀ ਪੈਂਟ ਆ ਤੇ ਉਹ ਨੀਚੇ, ਚੁੱਪ ਕਰ ਜਾਓ, ਆ ਨੀਚੇ ਕੁੜਤਾ ਪਜਾਮਾ ਤੇ ਆਪਾਂ ਵੀ ਸਟਿਚ ਕਰਵਾ ਦੇਣਾ। ਤੇ ਚਲੋ ਜਲਦੀ ਕਰੋ, ਜਲਦੀ ਜਲਦੀ ਜਲਦੀ।
ਇਹ ਹੋਰ ਦਾ।
ਤੇ ਫਿਰ ਆਪਾਂ ਜਾਵਾਂਗੇ ਵਿਆਹ, ਵਿਆਹ ਦੇ ਵੀ ਵਲੌਗ ਆਉਂਦੇ ਰਹਿਣਗੇ, ਪੂਰਾ ਇੰਜੋਏ ਕਰਾਂਗੇ। ਤੇ ਇੱਕ ਹੋਰ ਤੁਹਾਡੇ ਲਈ ਸਰਪ੍ਰਾਈਜ਼ ਹੈ, ਉਹ ਹਜੇ ਆਪਾਂ ਮਤਲਬ ਰਿਵੀਲ ਨਹੀਂ ਕਰਨਾ, ਸਰਪ੍ਰਾਈਜ਼ ਹੀ ਰਹਿਣ ਦਿਓ, ਤੁਹਾਨੂੰ ਦੱਸਾਂਗੇ ਨੈਕਸਟ ਵਲੌਗਸ ਦੇ ਵਿੱਚ। ਸੋ ਤੁਸੀਂ ਸਬਸਕ੍ਰਾਈਬ ਕਰ ਲਓ, ਅੱਗੇ ਅੱਗੇ ਵਲੌਗ ਦੇਖਿਓ, ਤੁਹਾਨੂੰ ਪਤਾ ਲੱਗ ਜੂਗਾ। ਆ ਮੇਰਾ ਸੈਂਟ ਆ।
ਨਵਾਂ ਲੈਣਾ ਮੈਂ।
ਮੇਰਾ ਸੈਂਟ ਨਹੀਂ ਹੈਗਾ, ਫੜੋ। ਇੱਕੋ ਲੈਣਾ ਰੁਮਾਲ?
ਦੋ ਹੀ ਦੇ ਦੇ, ਮਿੱਟੀ ਪੈਂਦੀ ਆ।
ਦੇਖੀ, ਮੇਰਾ ਸੈਂਟ ਲਈ ਜਾਂਦੇ ਆ ਚੱਕ ਚੱਕ ਕੇ। ਹੁਣ ਉਹਨੂੰ ਵਿੱਚ ਤਾਂ ਪਾ ਦੋ, ਖੜ ਗਏ ਉਰੇ ਆਪਣੀ ਟੌਰ ਦੇਖਣ ਵਾਸਤੇ। ਚੱਕੋ। ਹਾਂ, ਐ ਨਹੀਂ, ਹੁਣ ਮੇਰਾ ਸੈਂਟ ਯੂਜ਼ ਕਰਕੇ ਉਹਨੂੰ ਚੰਗੀ ਤਰ੍ਹਾਂ ਰੱਖ ਵੀ ਦਵਾਂ ਮੈਂ। ਸੋ ਚਲੋ ਹੁਣ ਆਪਾਂ ਚੱਲਦੇ ਹਾਂ, ਚੱਲੀਏ। ਗਾਇਸ, ਆ ਗਏ ਸੀਗੇ ਆਪਾਂ ਸ਼ਾਪ ਤੇ। ਔਰ ਦੇਖੋ ਸੋਹਣੇ ਸੋਹਣੇ ਸੂਟ ਪਏ ਇੱਧਰ ਆ ਮੁੱਛਾਂ ਸਵਾਰਦੇ ਹੋਏ। ਤੇ ਮੰਮਾ ਉਹਨਾਂ ਨੂੰ ਵੀ ਫੋਨ ਕੀਤਾ, ਉਹ ਕਹਿੰਦੇ ਅਸੀਂ ਆ ਰਹੇ ਆ। ਤੇ ਹੁਣ ਆਪਾਂ ਲੈਂਦੇ ਆ ਸੂਟ ਅੰਦਰ ਤੋਂ। ਸੋ ਗਾਇਸ, ਦੇਖੋ ਕਿੰਨੀ ਭੀੜ ਹੈ। ਗੋਲ ਗੱਪੇ ਖਾ ਲਓ। ਨਹੀਂ ਇੱਧਰ ਜਿਵੇਂ ਆ ਵਾਲਾ ਨਹੀਂ ਪਿਆ ਪਰਪਲ ਜਿਹਾ, ਉਹ ਵਾਲਾ ਪਿਆ।
ਹਾਂ ਹਾਂ।
ਤੇ ਹੁਣ ਆਪਾਂ ਲੈਂਦੇ ਆ। ਬਹੁਤ ਕਿੰਨੇ ਲੋਕ ਆਏ ਆ, ਕਿਉਂਕਿ ਹੁਣ ਵਿਆਹ ਦਾ ਸੀਜ਼ਨ ਆ ਨਾ।
ਹੋਊਗਾ ਨਾ ਸਾਈਡ ਤੇ।
ਇਹ ਬਾਜੂ ਹੈ ਇਹਦੀ।
ਹਾਂਜੀ ਹਾਂ,
ਅੱਛਾ, ਜਿਹੜੇ ਸ਼ਰਾਰਾ ਉਹ ਤਾਂ ਸਿੰਪਲ ਹੀ ਹੋਣਾ ਨਾ।
ਪਲੇਨ।
ਦੇਖੋ ਕੁੜੀ
ਇਹ ਕਲਰ ਦਾ।
ਹਾਂਜੀ ਹਾਂ, ਇਹ ਕੱਪੜੇ ਦੀ ਸ਼ਾਈਨਿੰਗ ਹੈ ਨਾ, ਦੇਖੋ ਰੰਗ ਤਾਂ ਇੱਕੋ ਹੀ ਬਣੂਗਾ ਇਹਦੇ ਚ।
ਸੂਟ ਲੈ ਰਹੀ ਆ।
ਨਹੀਂ, ਮਤਲਬ ਸੇਮ ਕਲਰ ਦਾ ਉਹ ਨਹੀਂ ਹੈਗਾ ਜੋ ਸ਼ਰਾਰਾ
ਇੱਧਰ ਹੋਰ ਪਏ ਆ,
ਸੇਮ ਆਲ ਓਵਰ,
ਹੁੰਦਾ।
ਇੱਧਰ ਹੋਰ।
ਆਲ ਓਵਰ ਚ ਨਹੀਂ ਆਣਾ।
ਕਿਹੜਾ ਲੈਣਾ
ਪਸੰਦ ਬਾਅਦ ਆ।
ਹੈ?
ਆਲ ਓਵਰ ਚ ਦਿਖਾ ਦਿਓ।
ਰੇਂਜ ਦਾ ਕੋਈ ਚੱਕਰ ਤਾਂ ਨਹੀਂ, ਵਧੀਆ ਲੈਣਾ।
ਪਹਿਲਾਂ ਦਿਖਾ ਤਾਂ ਦਿਓ ਪਹਿਲਾਂ ਵੀ
ਆਲ ਓਵਰ ਚ ਨਹੀਂ, ਜਿਹੜੇ ਆਪਣੇ ਤਿਆਰ ਕਰਾਏ ਸ਼ਿਮਰ ਵਾਲੇ,
ਆਹ ਵਾਲਾ ਵਧੀਆ ਨਾ ਕਲਰ ਜਿਹੜਾ ਮੈਂ ਖੋਲ ਕੇ ਥੋੜਾ ਇਹ ਤੋਂ ਲਾਈਟ ਡਾਰਕ।
ਪਰ ਰੰਗ ਬਰਾਊਨ ਨਹੀਂ ਆਣਾ, ਕਲਰ ਹੋਰ ਆ ਜਾਊਗਾ। ਰੰਗ ਹੋਰ ਮਿਲ ਜਾਣਗੇ, ਆ ਕਲਰ ਛੱਡ ਕੇ ਬਸ।
ਕੋਈ ਨਹੀਂ, ਹੋਰ ਰੰਗ ਦਿਖਾ ਦਿਓ।
ਰਵੀ, ਸ਼ਿਮਰ ਆਲ ਓਵਰ, ਰੰਗ ਕੋਈ ਵੀ ਹੋਵੇ।
ਸੋ ਗਾਇਸ, ਆਪਾਂ ਨੇ ਸੂਟ ਸਿਲੈਕਟ ਕਰ ਲਏ ਤੇ ਇੱਧਰ ਪੱਗਾਂ ਸਿਲੈਕਟ ਕਰ ਰਹੇ ਆ। ਤੇ ਉਹ ਪਾਪਾ ਦੀ ਪੱਗ ਆ, ਇਹ ਪਾਪਾ ਦੀ ਆ ਪੱਗ ਆ, ਵਿੱਚ ਲਾਈਨਿੰਗ ਲੱਤੀ ਆ। ਉਹ ਮੇਰੇ ਕਿਹੜਾ ਉਹਦੀ ਮੈਂ ਟੋਟਾ ਬਾਹਰ ਤੋਂ ਲਵਾਂਗੀ ਤੇ ਉਹਦੇ ਨਾਲ ਲਹਿੰਗਾ ਜਿਹੜਾ ਉਰੇ ਤੋਂ ਲਵਾਂਗੀ।
ਅੱਛਾ।
ਤੇ ਤੁਸੀਂ ਹੁਣ ਕੋਟ ਪੈਂਟ ਦੇ ਕੱਪੜੇ ਦੇਖਣਾ, ਸਟਿਚ ਫਿਰ ਕਿੱਥੋਂ ਕਰਵਾਉਣਾ?
ਹੂੰ। ਦੂਈ ਦੁਕਾਨ ਤੋਂ ਕਰਾਉਣਾ ਉਹ ਤਾਂ।
ਬਸ ਠੀਕ ਹੈ। ਗਾਇਸ, ਉਹ ਦੇਖ ਰਹੇ ਆ ਕੋਟ ਪੈਂਟ ਦੇ ਲਈ, ਦੇਖੋ ਕਿਵੇਂ ਲਾਇਆ। ਤੇ ਮੇਰੇ ਤੇ ਮੰਮਾ ਦੇ ਤਾਂ ਹੋ ਗਏ ਸੂਟ ਸਿਲੈਕਟ, ਤੇ ਹੁਣ ਉਹ ਦੇਖ ਰਹੇ ਆ ਕੋਟ ਪੈਂਟ ਦੇ ਲਈ ਕੱਪੜਾ।
ਆਹ ਪੀਲਾ ਮੂੰਹ 'ਚ ਰੱਖ।
ਸੋ ਗਾਇਸ ਦੇਖੋ, ਮੈਂ ਇੱਧਰ ਆਈ ਸੀਗੀ ਕੋਟ ਪੈਂਟ ਵਾਲੇ। ਆ ਤਾਂ ਮੇਰੀ ਕੁੜਤੀ ਦਾ ਹੈ। ਤੇ ਆ ਦੇਖ ਰਹੇ ਆ, ਫੜਾ ਦੋ ਤੁਸੀਂ। ਤੁਹਾਨੂੰ ਹੋਇਆ ਨਹੀਂ ਹਜੇ ਪੈਂਟ ਦਾ, ਹੋਇਆ ਨਹੀਂ ਹਜੇ ਕੱਪੜਾ?
ਨਾਪ ਦੇਣਾ।
ਮੈਨੂੰ ਸਾਹ ਚੜ ਗਿਆ। ਸੋ ਗਾਇਸ, ਮੈਨੂੰ ਸਾਹ ਚੜ ਗਿਆ। ਮੈਨੂੰ ਦੇਖੋ, ਆ ਵੱਡੇ ਵੱਡੇ ਏਡੇ ਏਡੇ ਝੋਲੇ ਮੈਂ ਚੱਕੇ, ਮੈਂ ਚੱਕ ਕੇ ਐਵੇਂ ਆਈ ਹਾਂ ਤੁਰ ਕੇ ਇੱਥੇ ਆਹ ਵਾਲੀ ਸ਼ਾਪ ਤੇ, ਦੂਜੀ ਸ਼ਾਪ ਤੋਂ। ਤੇ ਹੁਣ ਮੈਂ ਆਪਣੇ ਸੂਟ ਦੀ ਹੁਣ ਸਟਿਚਿੰਗ ਦਊਂਗੀ ਕਰਾਉਣੀ ਤੇ ਇਹ ਵੀ ਦੇਣਗੇ ਕੋਟ ਪੈਂਟ ਦਾ। ਤੇ ਬਸ ਫਿਰ ਚੱਲਦੇ ਹਾਂ। ਤੇ ਮੰਮਾ ਉਹਨਾਂ ਨੂੰ ਜਿਹਦੇ ਵੀਰੇ ਦੇ ਵਿਆਹ ਹੈ ਉੱਧਰ, ਉਹ ਵੀ ਮਿਲ ਗਏ ਪੱਗਾਂ ਵਾਲੀ ਦੁਕਾਨ ਤੇ। ਉਹ ਤੁਹਾਨੂੰ ਬੁਲਾ ਰਹੇ ਸੀਗੇ ਕਿਰਨ ਵੀਰਾ।
ਮਤਲਬ ਪੱਗ ਦਾ ਉਹ ਤਾਂ ਮਿਲ ਜਾਣਾ, ਕੋਈ ਨਹੀਂ। ਪੱਗ ਮਤਲਬ ਆਹੀ ਕਲਰ ਦੀ ਆ?
ਹਾਂ, ਆਹੀ ਹੈ, ਤੁਹਾਨੂੰ ਦਿਖਾਈ ਨਹੀਂ, ਕਨਫਿਊਜ਼ ਹੋਏ ਪਏ ਆ।
ਟਾਈ ਦੇਖਣੀ ਆ?
ਹਾਂ, ਦੇਖ ਲਓ।
ਪਿਆ ਰਹਿਣ ਆ ਜਾ ਉਹਦੀ ਦੇਖ ਲਓ।
40.5 ਲੰਬਾਈ ਠੀਕ ਹੈ ਜੀ?
ਹਾਂਜੀ, ਬਸ ਜਿੰਨੀ ਹੈਗੀ ਮੈਂ ਉਨੀ ਦਾ ਰੱਖ ਲਈ। ਯਾਰ ਪਲਾ ਤਾਂ ਦਿੱਤਾ।
अब हम आए हैं जूस पीने।
सच्ची माँ कसम, मैं भी आया हूँ।
ਕੀ ਮਾਂ ਕਸਮ ਕੀ ਕਹਿਣਾ? ਉਹ ਡੁੱਲ ਨਾ ਜਾਵੇ।
ਪਲਾਤਾ ਭਾਈ, ਮੰਮੀ ਹੁਣੀ ਪਲਾ ਕੇ ਗਏ ਆ ਤੈਨੂੰ ਉੱਧਰ। ਕੀ ਕਹਿਣਾ ਹੈ? ਹੈ ਉਹ ਪਲਾ।
ਸੋ ਗਾਇਸ, ਜੂਸ ਪੀ ਲਓ।
ਮੈਂ ਹਜੇ ਆਏ ਤੂੰ ਹੀ ਗੱਲ ਨਾ ਠੀਕ ਹੋ।
ਸਾਡੀ ਸ਼ਾਪਿੰਗ ਹੋ ਗਈ ਡਨ। ਹੁਣ ਬਸ ਮੈਂ ਬੁਟੀਕ ਜਾਣਾ ਹੁਣ ਸਟਿਚ ਕਰਵਾਉਣ ਦੇ ਲਈ। ਤੁਸੀਂ ਤਾਂ ਦੇ ਤੇ ਨਾ ਸਾਰਾ, ਹੁਣ ਯਾਦ ਕਰ ਲਓ।
ਦੇ ਤਾਂ ਮੈਂ ਤਾਂ ਬਸ ਸ਼ਰਟ ਲੈਣੀ ਆ।
ਸਾਨੂੰ ਵਿਆਹ ਵਾਲਾ ਮੁੰਡਾ ਵੀ ਮਿਲ ਗਿਆ। ਸਾਨੂੰ ਵਿਆਹ ਵਾਲਾ ਮੁੰਡਾ ਵੀ ਮਿਲ ਗਿਆ ਸੀ ਬਾਜ਼ਾਰ ਦੇ ਵਿੱਚ, ਉਹ ਵੀ ਵਿਚਾਰੇ ਸ਼ਾਪਿੰਗ ਕਰਦੇ ਫਿਰਦੇ ਆ। ਗਾਇਸ, ਆਪਾਂ ਆਏ ਸੀਗੇ ਫੁੱਟਵੀਅਰ ਲੈਣ ਹਰਸ਼ ਦੀ। ਦੇਖ ਲਓ ਹੁਣ ਜਲਦੀ ਜਲਦੀ, ਮੈਂ ਬੁਟੀਕ ਵੀ ਜਾਣਾ।
ਲੈ ਰਹੇ। ਕਿੱਥੇ? ਉੱਥੇ ਹੀ ਜਾਣਾ ਬੁਟੀਕ?
ਜੀ ਮੈਨੂੰ ਮੈਂ ਵੀ ਨੀਚੇ ਤੋਂ ਲੈਣੀ ਆ।
ਚੱਲ ਚੱਲ।
ਦੇਖ ਲਓ ਜਲਦੀ। ਹੁਣ ਆਹ ਪਾ ਕੇ ਦੇਖਣੀ ਆ।
ਮੈਨੂੰ ਘੈਂਟ ਲੱਗਦਾ।
ਦੇਖ ਕਿੱਡੇ ਕਿੱਡੇ ਬੂਟ ਪਏ ਨੇ, ਕਿੱਡੇ ਕਿੱਡੇ ਪਾਉਂਗੀ।
ਜਰਾਬ ਕਿੰਨਾ ਸਾਈਜ਼ ਆ? 42 ਉਹ ਆ। ਉਹ ਦੇ ਯਾਰ ਲਫਾਫਾ ਜਿਹਾ ਦੇ।
ਮੇਰੇ ਸ਼ੂਜ਼ ਦੇਖ ਲਓ ਗਾਇਸ। ਸੋ ਬਹੁਤ ਜ਼ਿਆਦਾ ਮੈਂ ਥੱਕ ਗਈ, ਮੇਰਾ ਸਿਰ ਵੀ ਦੁਖਣ ਲੱਗ ਗਿਆ। ਮੈਂ ਘਰ ਜਾ ਕੇ ਰਿਲੈਕਸ ਹੋਊਂਗੀ ਪਹਿਲਾਂ ਤਾਂ। ਤੇ ਜੋ ਮੈਂ ਸ਼ਾਪਿੰਗ ਕੀਤੀ ਹੈ ਸੂਟ ਦੀ, ਹਜੇ ਮੈਂ ਤੁਹਾਨੂੰ ਨਹੀਂ ਦਿਖਾਊਂਗੀ, ਤੁਸੀਂ ਮੈਰਿਜ ਤੇ ਹੀ ਦੇਖਿਓ ਤੇ ਸਰਪ੍ਰਾਈਜ਼।
ਅੱਗੇ ਵੀ ਪਿਆ ਸੀ ਨੰਬਰ 3 ਸਾਈਜ਼।
ਆਵਾਜ਼ ਆਉਂਦੀ ਆ, ਆਵਾਜ਼ ਆਉਂਦੀ ਆ।
ਰੋਜ਼ ਦਾ ਕੰਮ ਇੱਕ ਮਿੰਟ ਆ ਮੇਰੇ ਗੁੱਠੇ।
ਵੁੱਡ ਸੋਲ।
ਤੁਹਾਨੂੰ ਕਿਹੜਾ ਸਾਈਜ਼ ਫਿੱਟ ਹੈ? ਮੈਨੂੰ ਪਸੰਦ ਉਹ ਸੀਗਾ।
ਤੁਰ ਕੇ ਦਿਖਾਓ, ਤੁਰ ਕੇ ਦਿਖਾਓ।
ਨੰਬਰ ਦਾ ਹੀ ਫਰਕ ਹੈ ਜੀ। ਤੇ ਨੰਬਰ ਇਹ ਦੂਜਾ ਪੈਰ ਦੂਜਾ ਪੈਰ ਕੱਢ।
ਵੁੱਡ ਸੋਲ ਜੁੱਤੀ ਹੈਗੀ। ਇਹਨਾਂ ਨੂੰ ਜੁੱਤੀ ਨਹੀਂ ਪਸੰਦ ਆਣੀ ਹੈਗੀ, ਮੈਨੂੰ ਪਤਾ ਹੈ। ਘੱਟ ਆ ਦੇਖੀ, ਐਵੇਂ ਦੀ ਲਈ ਆ ਇਹਨਾਂ ਨੇ ਉਦਣ ਚੰਡੀਗੜ੍ਹ ਤੋਂ।
ਤੁਰ ਤੁਰ ਕੇ ਦੇਖ।
ਐਵੇਂ ਦੀ ਸੇਮ ਲਈ ਆ ਤੁਸੀਂ ਉਦਣ ਚੰਡੀਗੜ੍ਹ ਤੋਂ।
ਐ ਮੇਰੀ ਤਾਂ
ਐਵੇਂ ਦੀ ਨਾ ਲਿਓ, ਸੇਮ ਸੇਮ ਹੋ ਜਾਣੀ ਹੈ ਫਿਰ। ਜਲਦੀ ਕਰੋ, ਮੈਂ ਵੀ ਲੈਣੀ ਆ। ਗਾਇਸ, ਅਸੀਂ ਆ ਗਏ ਸੀਗੇ ਘਰੇ, ਸ਼ਾਪਿੰਗ ਕਰ ਲਈ ਤੇ ਮੈਂ ਵੀ ਬੁਟੀਕ ਦੇ ਸਟਿਚਿੰਗ ਦੇਤੀ।
ਉਹ ਵੀ ਜਿਵੇਂ ਆਪਾਂ ਪਾਉਂਦੇ ਆ।
ਬਹੁਤ ਥੱਕ ਗਈ, ਸਿਰ ਵੀ ਬਹੁਤ ਜ਼ਿਆਦਾ ਦੁਖ ਰਿਹਾ।
ਹਾਂ, ਸ਼ਰਟਾਂ ਸ਼ੁਰਟਾਂ ਲੈ ਲਾਂਗੇ ਉਹ ਜੈਕਟਾਂ ਜੂਕਟਾਂ।
ਕਿੰਨਾ ਟਾਈਮ ਹੋ ਗਿਆ? 6 ਵੱਜ ਗਏ ਪੂਰੇ।
ਹਾਂ।
ਤੇ ਹੁਣ ਮੈਂ, ਤੁਸੀਂ ਚਾਹ ਪੀਣੀ ਆ?
ਹਾਂ, ਚਾਹ ਪੀਣੀ ਆ।
ਤੇ ਹੁਣ ਮੈਂ ਬਣਾਉਂਦੀ ਆ ਚਾਹ। ਸੋ ਆਹ ਦੇਖੋ, ਸਭ ਤੋਂ ਪਹਿਲਾਂ ਮੈਂ ਆ ਕੇ ਜਿਹੜੀ ਮੈਂ ਚੁੰਨੀ ਰੰਗਾਈ ਆ ਲਹਿੰਗੇ ਨਾਲ ਦੀ, ਆ ਪਹਿਲਾਂ ਸੁੱਕਣੀ ਪਈ ਆ, ਕਿਉਂਕਿ ਉਹਨਾਂ ਨੇ ਮਤਲਬ ਡਾਈ ਕਰਤੀ ਸੀਗੀ ਆਹ ਵਾਲੇ ਕਲਰ ਦੇ ਵਿੱਚ। ਤੇ ਹੁਣ ਆਪਾਂ ਚਾਹ ਬਣਾਉਂਦੇ ਆ। ਪਹਿਲਾਂ ਮੈਂ ਥੋੜ੍ਹਾ ਜਿਹਾ ਪਾਣੀ ਪੀ ਲਵਾਂ, ਬਹੁਤ ਪਿਆਸ ਲੱਗੀ ਹੋਈ ਆ।
ਤਾਂ ਵਿਆਹ ਵਿਊ ਲਈ ਆ ਆਪਣੇ।
ਠੰਡ ਹੋ ਗਈ। ਸਵੇਰ ਦੇ ਗਏ ਹੈ, ਇੰਨਾ ਸ਼ੁਕਰ ਬਸ ਦੇ ਤੇ। ਸਾਨੂੰ ਤਾਂ ਐਵੇਂ ਸੀਗਾ ਵੀ ਪਤਾ ਨਹੀਂ ਜਿਹੜੇ ਕੱਪੜੇ ਆ ਮਿਲਣਗੇ ਜਾਂ ਨਹੀਂ, ਮਤਲਬ ਮਿਲ ਤਾਂ ਜਾਣਗੇ ਵੀ ਸਟਿਚ ਹੋ ਜਾਣਗੇ ਜਾਂ ਨਹੀਂ, ਬਟ ਹੁਣ ਟਾਈਮ 'ਤੇ ਸ਼ੁਕਰ ਆ ਸਟਿਚ ਹੋ ਜਾਣਗੇ, ਪੁੱਛਿਆ ਸੀਗਾ। ਤੇ ਗਾਇਸ, ਇੱਕ ਗੱਲ ਹੋਰ, ਮੈਂ ਮਤਲਬ ਲੋਕ ਲਾ ਕੇ ਘਰ ਨੂੰ ਮੈਂ ਚਾਬੀ ਨਾਲ ਲੈ ਆਈ, ਮੰਮਾ ਨਹੀਂ ਘਰੇ ਆ ਗਏ। ਮੈਂ ਬੁਟੀਕ ਦੇ ਮਤਲਬ ਸਾਈਜ਼ ਦੇ ਰਹੀ ਸੀਗੀ ਸੂਟ ਦਾ, ਚਾਬੀ ਮੇਰੇ ਕੋਲ, ਮੰਮਾ ਨਹੀਂ ਘਰੇ। ਮੈਨੂੰ ਫੋਨ ਆਏ, ਮੈਂ ਫੋਨ ਆਈ ਜਾਣ, ਫੋਨ ਆਇਆ ਵੀ ਚਾਬੀ ਚਾਬੀ। ਮੈਂ ਕਿਹਾ ਹੁਣ ਮੈਂ ਫਿਰ ਹੁਣ ਅਸੀਂ ਆਏ ਸੀਗੇ ਤਾਂ ਜਾ ਕੇ ਘਰ ਦਾ ਲੋਕ ਖੋਲ੍ਹਿਆ।
ਬਣ ਗਈ ਚਾਹ।
ਸੋ ਗਾਇਸ, ਚਾਹ ਪੀ ਲਓ।
ਚਾਹ ਪੀ ਲਾ ਗਾਈਜ਼।
ਫੜਿਓ।
ਮਿੱਤਰਾ।
ਗਾਇਸ ਵੀਰੇ, ਚਾਹ ਪੀ ਲਓ। ਉਧਰ ਨੂੰ ਹੋਵੋ।
ਆ ਜਾ। ਇੱਧਰ ਰੱਖ ਲਾ। ਚਾਹ ਚੂ ਮਿਲ ਜਾਂਦੀ ਹੈ ਟਾਈਮ ਨਾਲ ਕਿ ਆਪ ਆਪ ਬਣਾ ਕੇ ਪੀਣੀ ਪੈਂਦੀ ਆ?
ਕਰੀਬ ਹੋਈ ਨਾ ਉਹਦੇ ਮੂਹਰੇ ਮਾਰ।
ਮੈਂ ਚਾਹ ਪੀਂਦਾ ਹੀ ਨਹੀਂ ਯਾਰ।
ਅੱਛਾ, ਚਾਹ ਹੀ ਨਹੀਂ ਪੀਂਦਾ, ਦੁੱਧ ਪੀਦਾ ਹੈ।
ਪੀ ਲਓ ਹੁਣ, ਠੰਡੀ ਹੋ ਜਾਊਗੀ।
ਮੈਨੂੰ ਤਾਂ ਜਾ ਹੀ ਵਧੀਆ ਕਾਫੀ ਪੀਂਦਾ ਹੋਣਾ ਤੂੰ ਤਾਂ, ਹਨਾ? ਦੂਈ ਆਪਣਾ ਟਿਮ ਹੋਟਲ।
ਲੱਗੇ ਹੋਏ ਆਪਣੇ ਫਰੈਂਡ ਦੇ ਨਾਲ। ਇਹਦਾ ਫਰੈਂਡ ਅਮਰੀਕਾ ਤੋਂ ਫੋਨ ਆਇਆ ਹੋਇਆ।
ਹਾਂ।
ਤੇ ਗਾਇਸ, ਠੰਡ ਲੱਗ ਰਹੀ ਹੈ ਬਹੁਤ। ਕੱਪ ਨੂੰ ਫੜ ਕੇ ਆਰਾਮ ਆਉਂਦਾ ਹੈ।
ਹਾਂ।
ਚਾਹ ਪੀ ਲਈਏ ਗਾਇਸ। ਸੋ ਗਾਇਸ, ਆਪਾਂ ਹੁਣ ਰੋਟੀ ਖਾਣ ਲੱਗੇ ਹਾਂ ਤੇ ਇਹ ਤਾਂ ਖਾ ਰਹੇ ਸੀਗੇ ਰੋਟੀ। ਟਾਈਮ ਵੀ ਬਹੁਤ ਹੋ ਗਿਆ ਤੇ ਮੈਂ ਵੀ ਚੇਂਜ ਕਰ ਲਿਆ ਸੀਗਾ ਤੇ ਮੈਂ ਹੁਣ ਰੋਟੀ ਖਾਊਂਗੀ। ਹੁਣ ਆਪਾਂ
ਅੱਧੀ ਰੋਟੀ।
ਤੇ ਹੁਣ ਆਪਾਂ ਇੱਥੇ ਹੀ ਵਲੌਗ the and ਕਰਦੇ ਹਾਂ। ਹੋਪ ਤੁਹਾਨੂੰ ਆਹ ਸਾਰਾ ਅੱਜ ਦਾ ਸ਼ਾਪਿੰਗ ਦਾ ਵਲੌਗ ਵਧੀਆ ਲੱਗਿਆ ਹੋਊਗਾ, ਤਾਂ ਲਾਈਕ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਵੀ ਦੱਸਿਓ। ਸੋ ਆਪਾਂ ਨਵੇਂ ਨਵੇਂ ਵਲੌਗਸ ਲੈ ਕੇ ਆਉਂਦੇ ਰਹਾਂਗੇ। ਹੁਣ ਅੱਗੇ ਅੱਗੇ ਬਹੁਤ ਹੀ ਇੰਟਰਸਟਿੰਗ ਵਲੌਗਸ ਆਉਣਗੇ ਮੈਰਿਜ ਦੇ, ਤੁਸੀਂ ਦੇਖਿਓ। Okay, bye bye.